ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਹਲਕਾ ਪੈਲ ਤੋਂ ਸਮੁੱਚੀਆਂ ਸੰਗਤਾਂ ਬੰਦੀ ਛੁੜਾਤਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਸਥਾਨ ਕਵਾਲੀਅਰ ਦੇ ਕਿਲੇ ਦੇ ਵਿੱਚ ਦਰਸ਼ਨ ਕਰਨ ਦੇ ਲਈ ਆਈਆਂ ਨੇ ਗੁਰੂ ਸਾਹਿਬ ਨੇ 52 ਪਹਾੜੀ ਰਾਜਿਆਂ ਨੂੰ ਮੁਗਲਾਂ ਦੀ ਕੈਦ ਦੇ ਵਿੱਚੋਂ ਆਜ਼ਾਦ ਕਰਾ ਕੇ ਇੱਕ ਜੋ ਹਿਮਨ ਰਾਈਟਸ ਦੀ ਜੋ ਲੜਾਈ ਸੀ ਉਹਦੇ ਲਈ ਦੁਨੀਆ ਦੇ ਵਿੱਚ ਗੁਰੂ ਸਾਹਿਬ ਦਾ ਨਾਮ ਜਿਹੜਾ ਉਹ ਜਾਣਿਆ ਜਾਂਦਾ ਗੁਰੂ ਸਾਹਿਬ ਉਸ ਟਾਈਮ ਇਸੇ ਗਵਾਲੀਅਰ ਦੇ ਕਿਲੇ ਦੇ ਵਿੱਚੋਂ 52 ਪਹਾੜੀ ਰਾਜਿਆਂ ਨੂੰ 52 ਕੜੀਆਂ ਵਾਲਾ ਚੋਲਾ ਬਹਿਨ ਕੇ ਉਹਨਾਂ ਨੇ ਉਹਨਾਂ ਪਹਾੜੀ ਰਾਜਿਆਂ ਨੂੰ ਆਜ਼ਾਦ ਕਰਾਇਆ ਸੀ ਤੇ ਦਿਵਾਲੀ ਵਾਲੇ ਦਿਨ ਗੁਰੂ ਸਾਹਿਬ ਜਦੋਂ ਅੰਮ੍ਰਿਤਸਰ ਗਏ ਸੀ ਤਾਂ ਸਿੱਖ ਸੰਗਤਾਂ ਨੇ ਘਿਓ ਦੇ ਦੀਵੇ ਬਾਲ ਕੇ ਗੁਰੂ ਸਾਹਿਬ ਦਾ ਸਵਾਗਤ ਕੀਤਾ ਤੇ ਇਸ ਲਈ ਸਿੱਖ ਸੰਗਤ ਬੰਦੀ ਛੋੜਦਾਤਾ ਦੇ ਨਾਮ ਦੇ ਨਾਲ ਦਿਵਾਲੀ ਨੂੰ ਮਨਾਉਂਦੇ ਆਂ ਸੋ ਜਿਹੜਾ ਉਹ 52 ਕੰਨਿਆਂ ਵਾਲਾ ਚੋਲਾ ਸਾਹਿਬ ਆ ਉਹ ਪੁੜਾਣੀ ਕਲਾ ਹਲਕਾ ਪੈਲ ਦੇ ਵਿਖੇ ਸ਼ੋਭਤ ਆ ਇਸੇ ਕਾਰਜ ਨੂੰ ਮੁੱਖ ਰੱਖ ਤੇ ਇਸ ਸਥਾਨ ਦੀ ਸ਼ੋਭਾ ਨੂੰ ਅੱਗੇ ਵਧਾਉਣ ਦੇ ਲਈ ਅੱਜ ਜਿਹੜਾ ਹਲਕਾ ਪੈਲ ਤੋਂ ਸਮੁੱਚੀਆਂ ਸੰਗਤਾਂ ਦਾ ਜਿਹੜਾ ਜਥਾ ਵਾ ਉਹ ਅਸੀਂ ਇੱਥੇ ਕਵਾਲੀਅਰ ਦੇ ਕਿਲੇ 'ਚ ਲੈ ਕੇ ਆਏ ਆ ਗੁਰੂ ਸਾਹਿਬ ਸਾਰਿਆਂ ਦੀ ਯਾਤਰਾ ਸਫਲ ਕਰੇ ਤੇ ਸਾਰਿਆਂ ਦੇ ਪਰਿਵਾਰ ਤੇ ਖੁਸ਼ੀਆਂ ਖੇੜੇ ਲੈ ਕੇ ਆਵੇ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਗਵਾਲੀਅਰ ਦਾਤਾਬੰਦੀ ਛੋੜ ਦੇ ਦਰਬਾਰ ਚ ਆਏ ਆ ਤੁਸੀਂ ਸਾਰੇ ਜਣੇ ਜਦੋਂ ਮਹਾਰਾਜ ਦੀ ਫੋਟੋ ਦੇਖਦੇ ਹੋ ਗੁਰੂ ਸਾਹਿਬ ਬਵੰਜਾ ਕਲੀਆਂ ਵਾਲਾ ਚੋਲਾ ਪਹਿਨ ਕੇ ਪਹਾੜੀ ਰਾਜਿਆਂ ਨੂੰ ਲੈ ਕੇ ਜਾਂਦੇ ਆ ਉਹ ਜੋ ਫੋਟੋ ਦੇ ਵਿੱਚ ਜਿਹੜਾ ਗੇਟ ਆ ਉਹ ਆ ਵਾਲਾ ਗੇਟ ਹੈ ਇੱਥੋਂ ਦੀ ਮਹਾਰਾਜ ਉਹਨਾਂ ਬਵੰਜਾ ਪਹਾੜੀ ਰਾਜਿਆਂ ਨੂੰ ਜਿਹੜੇ ਹੁਣੇ ਤੁਹਾਨੂੰ ਦਿਖਾਇਆ ਕਿ ਥੰਮਾਂ ਨਾਲ ਬੰਨੇ ਹੋਏ ਸੀ ਉਹਨਾਂ ਪਹਾੜੀ ਰਾਜਾ ਨੂੰ ਇਸ ਗੇਟ ਦੇ ਥਾਣੀ ਬਾਰੇ ਸਾਰਿਆਂ ਨੂੰ ਬਾਹਰ ਲੈ ਕੇ ਨਿਕਲੇ ਸੀ ਔਰ ਉਹ ਸਾਰਾ ਜਿਹੜਾ ਸੀਨ ਆ ਜਿਹੜਾ ਤੁਸੀਂ ਫੋਟੋ ਚ ਦੇਖਦੇ ਹੋ ਉਹ ਆਹ ਵਾਲਾ ਗੇਟ ਆ ਇਸ ਗੇਟ ਦੇ ਥਾਣੀ ਗੁਰੂ ਹਰਗੋਬਿੰਦ ਸਾਹਿਬ ਮੇਰੀ ਪੀੜੀ ਦੇ ਮਾਲਕ ਉਹਨਾਂ ਨੂੰ 52 ਪਹਾੜੀ ਰਾਜਿਆਂ ਨੂੰ ਇਸ ਗੇਟ ਥਾਣੀ ਲੈ ਕੇ ਨਿਕਲੇ ਸੀ ਦੇਖੋ ਇਹ ਉਹ ਇਤਿਹਾਸਕ ਜਗਾ ਉਹਨਾਂ ਇਤਿਹਾਸਕ ਪਲਾਂ ਨੂੰ ਅਸੀਂ ਯਾਦ ਕਰਕੇ ਅੱਜ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ ਉਹ ਸਾਰੇ ਉਸ ਇਤਿਹਾਸਕ ਪਲਾਂ ਨੂੰ ਮਾਣ ਰਹੇ ਆ ਕਿ ਉਹ ਕਿਹੜੇ ਸਮਾਂ ਹੋਊਗਾ ਉਹਨਾਂ ਪਹਾੜੀ ਰਾਜਿਆਂ ਨੂੰ ਜਿਨ੍ਹਾਂ ਨੂੰ ਇਥੇ ਕੈਦ ਕਰਕੇ ਰੱਖਿਆ ਹੋਇਆ ਸੀ ਉਹਨਾਂ ਨੂੰ ਕਿੰਨੀ ਖੁਸ਼ੀ ਮਿਲਦੀ ਹੋਊਗੀ ਜਦੋਂ ਉਹਨਾਂ ਨੂੰ ਗੁਰੂ ਸਾਹਿਬ ਆਜ਼ਾਦ ਕਰਕੇ ਲੈ ਕੇ ਗਏ ਨੇ ਇਹ ਦੇਖੋ ਉਧਰਲੇ ਪਾਸੇ ਕਿਲਾ ਦਿਖਾਓ ਦੇਖੋ ਕਿਲਾ ਇਹ ਇਸ ਕਿਲੇ ਦੇ ਵਿੱਚ ਜਿਹੜੇ ਤੁਹਾਨੂੰ ਦਿਖਾਇਆ 52 ਥੰਮ ਬੰਨੇ ਨੇ ਉਹਨਾਂ ਨਾਲ ਸੰਗਲਾਂ ਦੇ ਨਾਲ ਬਾਹਾਂ ਤੇ ਪੈਰਾਂ ਤੋਂ ਉਹਨਾਂ ਨੂੰ ਬੰਨ ਕੇ ਕੋੜੇ ਮਾਰੇ ਜਾਂਦੇ ਸੀ ਇਹ ਉਹ ਕਿਲੇ ਦੀਆਂ ਦੀਵਾਰਾਂ ਨੇ ਇਹ ਸਾਰਾ ਉਹੀ ਸੀਨ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਹਲਕਾ ਪੈਲ ਤੋਂ ਸਮੁੱਚੀਆਂ ਸੰਗਤਾਂ ਬੰਦੀ ਛੋੜ ਦਾਤਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਸਥਾਨ ਕਵਾਲੀਅਰ ਦੇ ਕਿਲੇ ਦੇ ਵਿੱਚ ਦਰਸ਼ਨ ਕਰਨ ਦੇ ਲਈ ਆਈਆਂ ਨੇ ਗੁਰੂ ਸਾਹਿਬ ਨੇ 52 ਪਹਾੜੀ ਰਾਜਿਆਂ ਨੂੰ ਮੁਗਲਾਂ ਦੀ ਕੈਦ ਦੇ ਵਿੱਚੋਂ ਆਜ਼ਾਦ ਕਰਾ ਕੇ ਇੱਕ ਜੋ ਹਿਮਨ ਰਾਈਟਸ ਦੀ ਜੋ ਲੜਾਈ ਸੀ ਉਹਦੇ ਲਈ ਦੁਨੀਆ ਦੇ ਵਿੱਚ ਗੁਰੂ ਸਾਹਿਬ ਦਾ ਨਾਮ ਜਿਹੜਾ ਉਹ ਜਾਣਿਆ ਜਾਂਦਾ ਗੁਰੂ ਸਾਹਿਬ ਉਸ ਟਾਈਮ ਇਸੇ ਗਵਾਲੀਅਰ ਦੇ ਕਿਲੇ ਦੇ ਵਿੱਚੋਂ 52 ਪਹਾੜੀ ਰਾਜਿਆਂ ਨੂੰ 52 ਕੜੀਆਂ ਵਾਲਾ ਚੋਲਾ ਬਹਿਨ ਕੇ ਉਹਨਾਂ ਨੇ ਉਹਨਾਂ ਪਹਾੜੀ ਰਾਜਿਆਂ ਨੂੰ ਆਜ਼ਾਦ ਕਰਾਇਆ ਸੀ ਤੇ દિਵਾਲੀ ਵਾਲੇ ਦਿਨ ਗੁਰੂ ਸਾਹਿਬ ਜਦੋਂ ਅੰਮ੍ਰਿਤਸਰ ਗਏ ਸੀ ਤਾਂ ਸਿੱਖ ਸੰਗਤਾਂ ਨੇ ਘਿਓ ਦੇ ਦੀਵੇ ਬਾਲ ਕੇ ਗੁਰੂ ਸਾਹਿਬ ਦਾ ਸਵਾਗਤ ਕੀਤਾ ਤੇ ਇਸ ਲਈ ਸਿੱਖ ਸੰਗਤ ਬੰਦੀ ਛੋੜਦਾਤਾ ਦੇ ਨਾਮ ਦੇ ਨਾਲ દિਵਾਲੀ ਨੂੰ ਮਨਾਉਂਦੇ ਆਂ ਸੋ ਜਿਹੜਾ ਉਹ 52 ਕੰਨਿਆਂ ਵਾਲਾ ਚੋਲਾ ਸਾਹਿਬ ਆ ਉਹ ਕਢਾਣੀ ਕਲਾ ਹਲਕਾ ਪੈਣ ਦੇ ਵਿਖੇ ਸ਼ੋਭਤ ਆ ਇਸੇ ਕਾਰਜ ਨੂੰ ਮੁੱਖ ਰੱਖ ਤੇ ਇਸ ਸਥਾਨ ਦੀ ਸ਼ੋਭਾ ਨੂੰ ਅੱਗੇ ਵਧਾਉਣ ਦੇ ਲਈ ਅੱਜ ਜਿਹੜਾ ਹਲਕਾ ਪੈੜ ਤੋਂ ਸਮੁੱਚੀਆਂ ਸੰਗਤਾਂ ਦਾ ਜਥਾ ਵਾ ਉਹ ਅਸੀਂ ਇੱਥੇ ਕੁਵਾਲੀਅਰ ਦੇ ਕਿਲੇ ਚ ਲੈ ਕੇ ਆਏ ਆ ਗੁਰੂ ਸਾਹਿਬ ਸਾਰਿਆਂ ਦੀ ਯਾਤਰਾ ਸਫਲ ਕਰੇ ਤੇ ਸਾਰਿਆਂ ਦੇ ਪਰਿਵਾਰ ਤੇ ਖੁਸ਼ੀਆਂ ਖੇੜੇ ਲੈ ਕੇ ਆਓ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਗਵਾਲੀਅਰ ਦਾਤਾਬੰਦੀ ਛੋੜ ਦੇ ਦਰਬਾਰ 'ਚ ਆਏ ਆ ਤੁਸੀਂ ਸਾਰੇ ਜਣੇ ਜਦੋਂ ਮਹਾਰਾਜ ਦੀ ਫੋਟੋ ਦੇਖਦੇ ਹੋ ਗੁਰੂ ਸਾਹਿਬ ਬਵੰਜਾ ਕੱਦੀਆਂ ਵਾਲਾ ਚੋਲਾ ਪਹਿਨ ਕੇ ਪਹਾੜੀ ਰਾਜਿਆਂ ਨੂੰ ਲੈ ਕੇ ਜਾਂਦੇ ਆ ਉਹ ਜੋ ਫੋਟੋ ਦੇ ਵਿੱਚ ਜਿਹੜਾ ਗੇਟ ਆ ਉਹ ਆ ਵਾਲਾ ਗੇਟ ਹੈ ਇੱਥੋਂ ਦੀ ਮਹਾਰਾਜ ਉਹਨਾਂ ਬਵੰਜਾ ਪਹਾੜੀ ਰਾਜਿਆਂ ਨੂੰ ਜਿਹੜੇ ਹੁਣੇ ਤੁਹਾਨੂੰ ਦਿਖਾਇਆ ਕਿ ਥੰਮਾ ਨਾਲ ਬੰਨੇ ਹੋਏ ਸੀ ਉਹਨਾਂ ਪਹਾੜੀ ਰਾਜਾ ਨੂੰ ਇਸ ਗੇਟ ਦੇ ਥਾਣੀ ਬਾਰੇ ਸਾਰਿਆਂ ਨੂੰ ਬਾਹਰ ਲੈ ਕੇ ਨਿਕਲੇ ਸੀ ਔਰ ਉਹ ਸਾਰਾ ਜਿਹੜਾ ਸੀਨ ਆ ਜਿਹੜਾ ਤੁਸੀਂ ਫੋਟੋ ਚ ਦੇਖਦੇ ਹੋ ਉਹ ਆਹ ਵਾਲਾ ਗੇਟ ਆ ਇਸ ਗੇਟ ਦੇ ਥਾਣੀ ਗੁਰੂ ਹਰਗੋਬਿੰਦ ਸਾਹਿਬ ਮੇਰੀ ਪੀਰੀ ਦੇ ਮਾਲਕ ਉਹਨਾਂ ਨੂੰ 52 ਪਹਾੜੀ ਰਾਜਿਆਂ ਨੂੰ ਇਸ ਗੇਟ ਥਾਣੀ ਲੈ ਕੇ ਨਿਕਲੇ ਸੀ ਦੇਖੋ ਇਹ ਉਹ ਇਤਿਹਾਸਕ ਜਗਾ ਉਹਨਾਂ ਇਤਿਹਾਸਕ ਪਲਾਂ ਨੂੰ ਅਸੀਂ ਯਾਦ ਕਰਕੇ ਅੱਜ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ ਉਹ ਸਾਰੇ ਉਸ ਇਤਿਹਾਸਕ ਪਲਾਂ ਨੂੰ ਮਾਣ ਰਹੇ ਆ ਕਿ ਉਹ ਕਿਹੜੇ ਸਮਾਂ ਹੋਊਗਾ ਉਹਨਾਂ ਪਹਾੜੀ ਰਾਜਿਆਂ ਨੂੰ ਜਿਨ੍ਹਾਂ ਨੂੰ ਇੱਥੇ ਕੈਦ ਕਰਕੇ ਰੱਖਿਆ ਹੋਇਆ ਸੀ ਉਹਨਾਂ ਨੂੰ ਕਿੰਨੀ ਖੁਸ਼ੀ ਮਿਲਦੀ ਹੋਊਗੀ ਜਦੋਂ ਉਹਨਾਂ ਨੂੰ ਗੁਰੂ ਸਾਹਿਬ ਆਜ਼ਾਦ ਕਰਕੇ ਲੈ ਕੇ ਗਏ ਨੇ ਇਹ ਦੇਖੋ ਉਧਰਲੇ ਪਾਸੇ ਕਿਲਾ ਦਿਖਾਓ ਦੇਖੋ ਕਿਲਾ ਇਹ ਇਸ ਕਿਲੇ ਦੇ ਵਿੱਚ ਜਿਹੜੇ ਤੁਹਾਨੂੰ ਦਿਖਾਇਆ 52 ਥੰਮ ਬੰਨੇ ਨੇ ਉਹਨਾਂ ਨਾਲ ਸੰਗਲਾਂ ਦੇ ਨਾਲ ਬਾਹਾਂ ਤੇ ਪੈਰਾਂ ਤੋਂ ਉਹਨਾਂ ਨੂੰ ਬੰਨ ਕੇ ਕੋੜੇ ਮਾਰੇ ਜਾਂਦੇ ਸੀ ਇਹ ਉਹ ਕਿਲੇ ਦੀਆਂ ਦੀਵਾਰਾਂ ਨੇ ਇਹ ਸਾਰਾ ਉਹੀ ਸੀਨ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਹਲਕਾ ਪੈਲ ਤੋਂ ਸਮੁੱਚੀਆਂ ਸੰਗਤਾਂ ਬੰਦੀ ਛੋੜ ਦਤਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਸਥਾਨ ਕਵਾਲੀਅਰ ਦੇ ਕਿਲੇ ਦੇ ਵਿੱਚ ਦਰਸ਼ਨ ਕਰਨ ਦੇ ਲਈ ਆਈਆਂ ਨੇ ਗੁਰੂ ਸਾਹਿਬ ਨੇ 52 ਪਹਾੜੀ ਰਾਜਿਆਂ ਨੂੰ ਮੁਗਲਾਂ ਦੀ ਗੈਦ ਦੇ ਵਿੱਚੋਂ ਆਜ਼ਾਦ ਕਰਾ ਕੇ ਇੱਕ ਜੋ ਹਿਮਨ ਰਾਈਟਸ ਦੀ ਜੋ ਲੜਾਈ ਸੀ ਉਹਦੇ ਲਈ ਦੁਨੀਆ ਦੇ ਵਿੱਚ ਗੁਰੂ ਸਾਹਿਬ ਦਾ ਨਾਮ ਜਿਹੜਾ ਉਹ ਜਾਣਿਆ ਜਾਂਦਾ ਗੁਰੂ ਸਾਹਿਬ ਉਸ ਟਾਈਮ ਇਸੇ ਗਵਾਲੀਅਰ ਦੇ ਕਿਲੇ ਦੇ ਵਿੱਚੋਂ 52 ਪਹਾੜੀ ਰਾਜਿਆਂ ਨੂੰ 52 ਕੜੀਆਂ ਵਾਲਾ ਚੋਲਾ ਬਹਿਨ ਕੇ ਉਹਨਾਂ ਨੇ ਉਹਨਾਂ ਪਹਾੜੀ ਰਾਜਿਆਂ ਨੂੰ ਆਜ਼ਾਦ ਕਰਾਇਆ ਸੀ ਤੇ ਦੀਵਾਲੀ ਵਾਲੇ ਦਿਨ ਗੁਰੂ ਸਾਹਿਬ ਜਦੋਂ ਅੰਮ੍ਰਿਤਸਰ ਗਏ ਸੀ ਤਾਂ ਸਿੱਖ ਸੰਗਤਾਂ ਨੇ ਘਿਓ ਦੇ ਦੀਵੇ ਬਾਲ ਕੇ ਗੁਰੂ ਸਾਹਿਬ ਦਾ ਸਵਾਗਤ ਕੀਤਾ ਤੇ ਇਸ ਲਈ ਸਿੱਖ ਸੰਗਤ ਬੰਦੀ ਛੋੜ ਦాతਾ ਦੇ ਨਾਮ ਦੇ ਨਾਲ ਦੀਵਾਲੀ ਨੂੰ ਮਨਾਉਂਦੇ ਆਂ ਸੋ ਜਿਹੜਾ ਉਹ 52 ਕੰਨਿਆਂ ਵਾਲਾ ਚੋਲਾ ਸਾਹਿਬ ਆ ਉਹ ਪੜਾਣੀ ਕਲਾ ਹਲਕਾ ਪੈਣ ਦੇ ਵਿਖੇ ਸ਼ੋਭਤ ਆ ਇਸੇ ਕਾਰਜ ਨੂੰ ਮੁੱਖ ਰੱਖ ਤੇ ਇਸ ਸਥਾਨ ਦੀ ਸ਼ੋਭਾ ਨੂੰ ਅੱਗੇ ਵਧਾਉਣ ਦੇ ਲਈ ਅੱਜ ਜਿਹੜਾ ਹਲਕਾ ਪੈਣ ਤੋਂ ਸਮੂੱਚੀਆਂ ਸੰਗਤਾਂ ਦਾ ਜਿਹੜਾ ਜਥਾ ਵਾ ਉਹ ਅਸੀਂ ਇੱਥੇ ਕੁਵਾਲੀਅਰ ਦੇ ਕਿਲੇ ਚ ਲੈ ਕੇ ਆਏ ਆ ਗੁਰੂ ਸਾਹਿਬ ਸਾਰਿਆਂ ਦੀ ਯਾਤਰਾ ਸਫਲ ਕਰੇ ਤੇ ਸਾਰਿਆਂ ਦੇ ਪਰਿਵਾਰ ਤੇ ਖੁਸ਼ੀਆਂ ਖੇੜੇ ਲਿਆਵੇ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਗਵਾਲੀਅਰ ਦਾਤਾਬੰਦੀ ਛੋੜ ਦੇ ਦਰਬਾਰ ਚ ਆਏ ਆ ਤੁਸੀਂ ਸਾਰੇ ਜਣੇ ਜਦੋਂ ਮਹਾਰਾਜ ਦੀ ਫੋਟੋ ਦੇਖਦੇ ਹੋ ਗੁਰੂ ਸਾਹਿਬ ਬਵੰਜਾ ਕੱਦੀਆਂ ਵਾਲਾ ਚੋਲਾ ਪਹਿਨ ਕੇ ਪਹਾੜੀ ਰਾਜਿਆਂ ਨੂੰ ਲੈ ਕੇ ਜਾਂਦੇ ਆ ਉਹ ਜੋ ਫੋਟੋ ਦੇ ਵਿੱਚ ਜਿਹੜਾ ਗੇਟ ਆ ਉਹ ਆ ਵਾਲਾ ਗੇਟ ਹੈ ਇੱਥੋਂ ਦੀ ਮਹਾਰਾਜ ਉਹਨਾਂ ਬਵੰਜਾ ਪਹਾੜੀ ਰਾਜਿਆਂ ਨੂੰ ਜਿਹੜੇ ਹੁਣੇ ਤੁਹਾਨੂੰ ਦਿਖਾਇਆ ਕਿ ਥੰਮਾਂ ਨਾਲ ਬੰਨੇ ਹੋਏ ਸੀ ਉਹਨਾਂ ਪਹਾੜੀ ਰਾਜਾ ਨੂੰ ਇਸ ਗੇਟ ਦੇ ਥਾਣੀ ਬਾਰੇ ਸਾਰਿਆਂ ਨੂੰ ਬਾਹਰ ਲੈ ਕੇ ਨਿਕਲੇ ਸੀ ਔਰ ਉਹ ਸਾਰਾ ਜਿਹੜਾ ਸੀਨ ਆ ਜਿਹੜਾ ਤੁਸੀਂ ਫੋਟੋ ਚ ਦੇਖਦੇ ਹੋ ਉਹ ਆਹ ਵਾਲਾ ਗੇਟ ਆ ਇਸ ਗੇਟ ਦੇ ਥਾਣੀ ਗੁਰੂ ਹਰਗੋਬਿੰਦ ਸਾਹਿਬ ਮੇਰੀ ਪੀੜੀ ਦੇ ਮਾਲਕ ਉਹਨਾਂ ਨੂੰ 52 ਪਹਾੜੀ ਰਾਜਿਆਂ ਨੂੰ ਇਸ ਗੇਟ ਥਾਣੀ ਲੈ ਕੇ ਨਿਕਲੇ ਸੀ ਦੇਖੋ ਇਹ ਉਹ ਇਤਿਹਾਸਕ ਜਗਾ ਉਹਨਾਂ ਇਤਿਹਾਸਕ ਪਲਾਂ ਨੂੰ ਅਸੀਂ ਯਾਦ ਕਰਕੇ ਅੱਜ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ ਉਹ ਸਾਰੇ ਉਸ ਇਤਿਹਾਸਕ ਪਲਾਂ ਨੂੰ ਮਾਣ ਰਹੇ ਆ ਕਿ ਉਹ ਕਿਹੜੇ ਸਮਾਂ ਹੋਊਗਾ ਉਹਨਾਂ ਪਹਾੜੀ ਰਾਜਿਆਂ ਨੂੰ ਜਿਨ੍ਹਾਂ ਨੂੰ ਇੱਥੇ ਕੈਦ ਕਰਕੇ ਰੱਖਿਆ ਹੋਇਆ ਸੀ ਉਹਨਾਂ ਨੂੰ ਕਿੰਨੀ ਖੁਸ਼ੀ ਮਿਲਦੀ ਹੋਊਗੀ ਜਦੋਂ ਉਹਨਾਂ ਨੂੰ ਗੁਰੂ ਸਾਹਿਬ ਆਜ਼ਾਦ ਕਰਕੇ ਲੈ ਕੇ ਗਏ ਨੇ ਇਹ ਦੇਖੋ ਉਧਰਲੇ ਪਾਸੇ ਕਿਲਾ ਦਿਖਾਓ ਦੇਖੋ ਕਿਲਾ ਇਹ ਇਸ ਕਿਲੇ ਦੇ ਵਿੱਚ ਜਿਹੜੇ ਤੁਹਾਨੂੰ ਦਿਖਾਇਆ 52 ਥੰਮ ਬੰਨੇ ਨੇ ਉਹਨਾਂ ਨਾਲ ਸੰਗਲਾਂ ਦੇ ਨਾਲ ਬਾਹਾਂ ਤੇ ਪੈਰਾਂ ਤੋਂ ਉਹਨਾਂ ਨੂੰ ਬੰਨ੍ਹ ਕੇ ਕੋੜੇ ਮਾਰੇ ਜਾਂਦੇ ਸੀ ਇਹ ਉਹ ਕਿਲੇ ਦੀਆਂ ਦੀਵਾਰਾਂ ਨੇ ਇਹ ਸਾਰਾ ਉਹੀ ਸੀਨ ਹੈ